ਹੁੰਦੀ ਹੈ, ਕਦਰ ਅਸੀਂ ਪਾਉਣੀ ਹੁੰਦੀ ਹੈ। ਚੀਜ਼ ਇੱਕੋ ਹੀ ਹੁੰਦੀ ਹੈ, ਇੱਕੋ ਹੀ, ਪਰ ਇੱਕ ਬੰਦੇ ਦੀ ਨਜ਼ਰ ਵਿੱਚ ਉਹਦੀ ਹੋਰ ਵੈਲਿਊ ਹੈ, ਦੂਸਰੇ ਦੀ ਨਜ਼ਰ ਵਿੱਚ ਉਹਦੀ ਹੋਰ ਵੈਲਿਊ ਹੈ। ਇਹ ਫੀਲ ਵੱਖਰੀ ਹੈ, ਅਹਿਸਾਸ ਵੱਖਰਾ ਹੈ। ਧਿਆਨ ਨਾਲ ਸੁਣਨ ਦਾ ਯਤਨ ਕਰਨਾ ਗੁਰਮੁਖੋ। ਮਾਂ ਇੱਕ ਹੈ, ਚਾਰ ਬੱਚੇ ਹੈ, ਪਰ ਕਿਸੇ ਦੀ ਨਜ਼ਰ ਵਿੱਚ ਮਾਂ ਦੀ ਵੈਲਿਊ ਕੋਈ ਹੋਰ ਹੈ, ਦੂਜੇ ਬੱਚੇ ਦੀ ਨਜ਼ਰ ਵਿੱਚ ਮਾਂ ਦੀ ਵੈਲਿਊ ਹੋਰ ਹੈ, ਤੀਸਰੇ ਬੱਚੇ ਦੀ ਨਜ਼ਰ ਵਿੱਚ ਮਾਂ ਦੀ ਵੈਲਿਊ ਹੋਰ ਹੈ। ਇਹ ਤੇ ਤੁਸੀਂ ਦੇਣੀ, ਮਾਂ ਤੇ ਮਾਂ ਹੈ, ਰੋਟੀ ਇੱਕੋ ਜਿਹੀ ਖਵਾਈ ਹੈ, ਰੰਗ ਰੂਪ ਉਹਦਾ ਇੱਕੋ ਜਿਹਾ ਹੀ ਹੈ, ਇਹ ਨਹੀਂ ਕਿਸੇ ਸਾਹਮਣੇ ਉਹ ਜ਼ਿਆਦਾ ਵਧੀਆ ਬਣ ਕੇ ਜਾਂਦੀ, ਕਿਸੇ ਸਾਹਮਣੇ ਉਹ ਐਵੇਂ ਹੀ ਚਲੇ ਜਾਂਦੀ ਹੈ। ਇਹ ਤੇ ਬੱਚੇ ਨੇ ਵੈਲਿਊ ਦੇਣੀ ਹੈ, ਸਤਿਕਾਰ ਤੁਸੀਂ ਦੇਣਾ ਹੈ। ਤੁਸੀਂ ਕਿੰਨਾ ਸਤਿਕਾਰ ਦਿੰਦੇ ਹੋ, ਕੀ ਵੈਲਿਊ ਪਾਉਂਦੇ ਹੋ ਉਸ ਚੀਜ਼ ਦੀ, ਕਿੰਨੀ ਕੁ ਕਦਰ ਕਰਦੇ ਹੋ। ਕਈਆਂ ਚੀਜ਼ਾਂ ਦੀ ਵੈਲਿਊ ਨਹੀਂ ਹੁੰਦੀ। ਪਹਿਲੇ ਸਮਿਆਂ ਦੇ ਵਿੱਚ ਧੀਆਂ ਦੀ ਵੈਲਿਊ ਬਹੁਤ ਘੱਟ ਸੀ, ਇਹ ਸੱਚ ਹੈ। ਇਹ ਸਾਡਾ ਦੁਖਾਂਤ ਰਿਹਾ ਕਿ ਅੱਜ ਤੋਂ ਜੇ ਤੁਸੀਂ 20 ਕੁ ਸਾਲ ਪਿੱਛੇ ਵੀ ਚਲੇ ਜਾਓ ਤੇ ਇੱਕ ਲੜਕੀ ਦਾ ਹੋਣਾ ਬੜਾ ਭੈੜਾ ਮੰਨਦੇ ਸੀ ਲੋਕ। ਧੀ ਦਾ ਹੋਣਾ ਵੈਲਿਊ ਨਹੀਂ ਸੀ, ਧੀ ਦੀ ਕਦਰ ਨਹੀਂ ਸੀ। ਪਰ ਅੱਜ ਦਾ ਸਮਾਂ ਬਦਲ ਗਿਆ, ਅੱਜ ਦਾ ਜ਼ਮਾਨਾ, ਅੱਜ ਦਾ ਯੁੱਗ ਧੀ ਦੀ ਵੀ ਵੈਲਿਊ ਪਾਉਂਦਾ ਹੈ, ਉਹਦੀ ਕਦਰ ਕਰਦਾ ਹੈ, ਰਿਸਪੈਕਟ ਕਰਦਾ ਹੈ। ਜਿਹੜਿਆਂ ਸਕੂਲਾਂ ਵਿੱਚ ਪੁੱਤ ਪੜ੍ਹਾਏ ਜਾਂਦੇ ਹੈ, ਉਹਨਾਂ ਸਕੂਲਾਂ ਵਿੱਚ ਧੀਆਂ ਨੂੰ ਵੀ ਅੱਜ ਪੜ੍ਹਾਇਆ ਜਾਂਦਾ ਹੈ। ਪਿਓ ਨੇ ਧੀ ਪੁੱਤ ਦਾ ਫਰਕ ਖਤਮ ਕਰਤਾ। ਜਿੱਥੇ ਮੇਰਾ ਪੁੱਤ ਪੜ੍ਹੂ ਉੱਥੇ ਮੇਰੀ ਧੀ ਪੜ੍ਹੂ, ਉਹਨੂੰ ਪੁੱਤ ਦੇ ਬਰਾਬਰ ਸਤਿਕਾਰ ਦਿੱਤਾ। ਇਸੇ ਕਰਕੇ ਧੀਆਂ ਜਦੋਂ ਅਗਲੇ ਘਰ ਜਾਂਦੀਆਂ ਉਹ ਕਹਿੰਦੀਆਂ ਮੈਨੂੰ ਮੇਰੇ ਪਿਓ ਨੇ ਬਰਾਬਰ ਰੱਖਿਆ ਸੀ ਮੇਰੇ ਭਾਈ ਦੇ, ਤੇ ਤੁਸੀਂ ਵੀ ਆਪਣੇ ਪੁੱਤ ਦੇ ਬਰਾਬਰ ਰੱਖੋ। ਨਾ ਮੈਨੂੰ ਮੇਰੇ ਪਿਓ ਨੇ ਸਿਰ ਤੇ ਬਿਠਾ ਕੇ ਰੱਖਿਆ, ਮੈਂ ਅਗਲੇ ਘਰ 'ਚ ਜਾ ਕੇ ਪੈਰ ਦੀ ਜੁੱਤੀ ਕਿਵੇਂ ਬਣ ਜਾ? ਪੈਰ ਦੀ ਜੁੱਤੀ ਨਹੀਂ ਬਣਦੀ ਔਰਤ ਅੱਜ ਦੀ, ਕਿਉਂਕਿ ਵੈਲਿਊ ਪਾ ਰਿਹਾ। ਅੱਜ ਸਮਾਜ ਵਿੱਚ ਕਦਰ ਹੈ। ਮੁੰਡੇ ਅੱਜ ਕੈਨੇਡਾ ਪੜ੍ਹਨ ਗਏ ਆ, ਧੀਆਂ ਉਦੋਂ ਵੀ ਵੱਧ ਗਈਆਂ। ਆ ਤਿੰਨ ਧੀਆਂ ਵੇਖੀਆਂ ਤੁਸੀਂ ਸਟੇਜ ਤੇ, ਇਹਨਾਂ ਨੇ ਜਿਹੜਾ ਕਿਹੜਾ ਟੈਸਟ ਪਾਸ ਕੀਤਾ ਹੈ ਨੈਟ ਦਾ, ਇਹ ਸੌਖਾ ਹੈ? ਇਹ ਖੇਡ ਥੋੜਾ ਹੈ। ਛੋਟੀਆਂ ਛੋਟੀਆਂ ਛੋਟੇ ਛੋਟੇ ਕੱਦ ਹੈ, ਪਰ ਕਿੱਡਾ ਸਿਰ ਉੱਚਾ ਪਿਓ ਦਾ ਕੀਤਾ ਧੀਆਂ ਨੇ। ਤਿੰਨੇ ਭੈਣਾਂ ਗਰੀਬ ਘਰ ਦੀਆਂ, ਪਿਓ ਨਾਲ ਆਇਆ। ਅਸੀਂ ਸਤਿਕਾਰ ਸਟੇਜ ਤੇ ਉਹਨਾਂ ਧੀਆਂ ਦਾ ਸਤਿਕਾਰ ਕੀਤਾ ਹੈ ਜਿਨ੍ਹਾਂ ਧੀਆਂ ਨੇ ਅੱਜ ਇੰਨੀ ਪੜ੍ਹਾਈ ਕਰ ਲਈ, ਛੋਟੀਆਂ ਛੋਟੀਆਂ ਉਮਰਾਂ, ਗਰੀਬ ਘਰ 'ਚ ਰਹਿ। ਚੰਗਾ, ਮੈਂ ਪ੍ਰਬੰਧਕਾਂ ਦਾ ਇਸ ਗੱਲੋਂ ਧੰਨਵਾਦ ਕਰਦਾ ਹਾਂ ਕਿ ਤੁਸੀਂ ਇਹ ਐਜੂਕੇਸ਼ਨ ਨੂੰ ਪ੍ਰਮੋਟ ਕਰ ਰਹੇ ਹੋ। ਕਿੰਨਾ ਚੰਗਾ ਹੈ, PCS officer ਸਿੱਖਾਂ ਦੇ ਕਿੰਨੇ ਬਣੇ, ਹਰ ਸਾਲ ਅਕਾਲ ਤਖਤ ਸਾਹਿਬ ਤੇ ਬੁਲਾ ਕੇ ਉਹਨਾਂ ਦਾ ਸਨਮਾਨ ਕਰੀਏ। IPS ਜਿੰਨੇ ਬਣਨ ਉਹਨਾਂ ਦੀ ਇੱਜ਼ਤ ਹੋਵੇ, ਸਨਮਾਨ ਹੋਵੇ। ਭਰਾਵੋ ਭੈਣੋ, ਡਿਕਟੇਟਰਸ਼ਿਪ ਸੀ ਨਾ ਜਦੋਂ, ਉਦੋਂ ਸੂਰਮੇ ਜਿਹੜੇ ਸੀ ਤਲਵਾਰ ਚਲਾਉਂਦੇ ਸੀ। ਲੜਦਾ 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 ਅਜੀਤ ਸਿੰਘ ਉਹ ਉੱਥੇ ਤੱਕ ਗਿਆ, ਕਿੱਡਾ ਸੂਰਮਾ ਹੈ। ਜੁਝਾਰ ਸਿੰਘ ਉਹ ਉੱਥੇ ਤੱਕ ਪਹੁੰਚ ਗਿਆ, ਕਿੱਡਾ ਸੂਰਮਾ ਹੈ। ਜੂਝਦੇ ਜੂਝਦੇ ਹਾਥੀਆਂ ਨਾਲ ਮੁਕਾਬਲੇ ਕਰਨ ਵਾਲੇ ਭਾਈ ਬਚਿੱਤਰ ਸਿੰਘ ਵਰਗੇ। ਪਰ ਅੱਜ ਡੈਮੋਕ੍ਰੈਟਿਕ ਸਿਸਟਮ ਹੈ। ਅੱਜ ਦੇ ਬੱਚੇ ਨੂੰ ਇਹ ਨਹੀਂ ਵੀ ਉਹ 100 ਬੰਦਾ ਆ ਰਿਹਾ ਉਹਦੇ ਨਾਲ ਤਲਵਾਰ ਨਾਲ ਲੜਨਾ ਹੈ। ਅੱਜ ਤੇ ਵਿਚਾਰ ਨਾਲ ਲੜਨਾ ਹੈ, ਦਿਮਾਗ ਨਾਲ ਲੜਨਾ ਹੈ, ਕਲਮ ਨਾਲ ਲੜਨਾ ਹੈ। ਤੇਰੇ ਏਰੀਏ ਵਿੱਚ ਤੇਰੇ ਆਲੇ ਦੁਆਲੇ ਕਿੰਨੇ ਹਜ਼ਾਰ ਬੱਚਾ ਪੜ੍ਹਦਾ ਹੈ, ਉਹਨਾਂ ਹਜ਼ਾਰਾਂ ਦੇ ਵਿੱਚੋਂ ਤੂੰ ਚੰਗੇ ਨੰਬਰ ਲੈ ਕੇ ਆਉਣਾ, ਸਭ ਤੋਂ ਅੱਗੇ ਜਾਣਾ ਹੈ। ਉਹ ਡੀਸੀ ਦੀ ਕੁਰਸੀ ਪਈ ਹੈ, ਉੱਥੇ ਤੱਕ ਚੱਲ ਲੜਦਾ ਲੜਦਾ। ਉਹ ਵੇ ਕਿੱਡਾ ਵਧੀਆ ਅਹੁਦਾ ਹੈ, ਕਿੱਡੀ ਵੱਡੀ ਕੁਰਸੀ ਹੈ, ਇਹ ਕੁਰਸੀ ਤੇ ਬੈਠ। ਤੇ ਜਦੋਂ ਤੁਹਾਡਾ ਧੀ ਪੁੱਤ ਬਵੇ ਉਹਦਾ ਸਤਿਕਾਰ ਕਰੋ, ਕਿਉਂਕਿ ਇਹ ਵੀ ਕੋਈ ਸੂਰਮਿਆਂ ਤੋਂ ਘੱਟ ਨਹੀਂ। ਸਾਰੀ ਸਾਰੀ ਰਾਤ ਬਹਿ ਕੇ ਪੜ੍ਹਦੇ ਆ, ਬੜੀ ਮਿਹਨਤ ਕਰਦੇ ਆ ਬੱਚੇ। ਉਹ ਵੇਖੋ ਗੁਰਮੁਖੋ, ਕਿੱਡੀ ਇੱਜ਼ਤ ਵਾਲੀ ਗੱਲ ਹੈ। ਉਹ ਪਿਓ ਜਦੋਂ ਅੰਬੈਸੀ ਤੋਂ ਵੀਜ਼ਾ ਲੱਗ ਕੇ ਆਇਆ ਕੈਨੇਡਾ ਦਾ, ਪਾਸਪੋਰਟ ਹੱਥ 'ਚ ਫੜਿਆ, ਤੁਹਾਡੇ ਮਾਨਸਾ ਦਾ ਖਿਆਲਾ ਖਿਆਲੀ ਆ, ਨੇੜੇ ਨੇੜੇ ਨਿੱਕੇ ਨਿੱਕੇ ਪਿੰਡ ਹੈ, ਕਿਸੇ ਛੋਟੇ ਜਿਹੇ ਪਿੰਡ ਵਿੱਚ ਇੱਕ ਅੱਧੀ ਕਿਸੇ ਪੰਸਾਰੀ ਦੀ ਦੁਕਾਨ ਹੈ, ਛੋਟਾ ਜਿਹਾ ਪਿੰਡ ਦੁਨੀਆ ਦੇ ਨਕਸ਼ੇ ਦੇ ਉੱਤੇ ਛੋਟਾ ਜਿਹਾ, ਬੜਾ ਬੈਕਵਰਡ, ਪਰ ਕਿਸੇ ਦੀ ਧੀ ਪੜ੍ਹ ਕੇ ਕੈਨੇਡਾ ਗਈ, ਕੈਨੇਡਾ ਜਾ ਕੇ ਪਿਤਾ ਦਾ ਵੀਜ਼ਾ ਅਪਲਾਈ ਕੀਤਾ, ਪਿਓ ਦਾ ਵੀਜ਼ਾ ਆਇਆ, ਤੇ ਪਿਓ ਲੈ ਕੇ ਟਿਕਟ, ਜਿਹਨੂੰ ਪਤਾ ਨਹੀਂ, ਜਿਹੜਾ ਚੰਡੀਗੜ੍ਹ ਤੱਕ ਨਹੀਂ ਗਿਆ, ਅੱਜ ਦਿੱਲੀ ਤੱਕ ਗਿਆ। ਤੇ ਦਿੱਲੀ ਪਾਸਪੋਰਟ ਫੜ ਕੇ, ਸਮਾਨ ਜਮ੍ਹਾਂ ਕਰਾ ਕੇ, ਹੱਥ 'ਚ ਬੋਰਡਿੰਗ ਪਾਸ, ਇੰਨੇ ਨੰਬਰ ਸੀਟ ਤੇ ਬਹਿਣਾ। ਜਦੋਂ ਉਹ ਜਹਾਜ਼ ਦੀ ਐ ਤਾਕੀ 'ਚ ਵੜਦਾ, ਅੱਗੋਂ ਠੰਡੀ ਹਵਾ ਪੈਂਦੀ ਹੈ ਨਾ, ਇਹ ਜਿਹੜੀ ਠੰਡ ਪਿਓ ਨੂੰ ਪੈਂਦੀ ਹੈ, ਇਹ ਪਿਓ ਹੀ ਜਾਣਦਾ। ਧੀ ਨੇ ਮੈਨੂੰ ਕੈਨੇਡਾ ਵਿਖਾਤਾ ਯਾਰ, ਮੈਨੂੰ ਜਹਾਜ਼ਾਂ 'ਚ ਚਾੜਤਾ ਧੀ ਨੇ, ਮੇਰੇ ਪੁੱਤ ਨੇ, ਧੀ ਨੇ ਕਿੱਥੇ ਤੱਕ ਮੈਨੂੰ ਪਹੁੰਚਾਤਾ। ਇਹ ਇੱਜ਼ਤਾਂ, ਇਹ ਸਤਕਾਰ, ਇਹ ਉਹਨਾਂ ਪਿਓਆਂ ਨੂੰ, ਉਹਨਾਂ ਦੇ ਮਾਪਿਆਂ ਨੂੰ ਪੁੱਛ ਕੇ ਵੇਖੋ ਜਿਹੜੇ ਐਦਾਂ ਪਹੁੰਚੇ ਆ ਕਿਤੇ ਨਾ ਕਿਤੇ। ਤੇ ਸੂਰਮੇ ਹਨ ਉਹ ਧੀਆਂ ਪੁੱਤ ਜਿਹੜੇ ਪੜ੍ਹਾਈਆਂ ਕਰਦੇ ਹਨ। ਮੈਂ ਨੌਜਵਾਨ ਜਿਹੜੇ ਬੱਚੇ ਵਿੱਚ ਬੈਠੇ ਹੋਣਗੇ, ਮੈਂ ਸਭ ਨੂੰ ਅਰਜ਼ ਕਰਦਾ, ਐਸਾ ਸਮਾਂ ਆਵੇ ਪੜ੍ਹਾਈਆਂ ਕਰੋ। ਤੁਹਾਡੇ ਮਾਪਿਆਂ ਨੇ ਤੁਹਾਨੂੰ ਐਸ਼ ਬੜੀ ਕਰਾਈ ਹੈ।